ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪੱਤਰਕਾਰ ਕੁਲਵੰਤ ਸਿੰਘ ਸਿੱਧੂ। ਸਾਨੂੰ ਸੂਚਨਾ ਮਿਲੀ ਸੀ ਕਿ ਪੁਲਿਸ ਕੋਲੋਂ ਕਿ ਜਿਹੜਾ ਮੇਨ ਰੋਡ ਆ ਕੋਟ ਫਤੂਹੀ ਤੋਂ ਫਗਵਾੜੇ ਨੂੰ ਜਾਂਦਾ, ਉਹ ਤੋਂ ਜਿਹੜੀ ਮੰਨਣਹਾਨੇ ਨੂੰ ਇੱਕ ਲਿੰਕ ਸੜਕ ਜਾਂਦੀ ਆ, ਹੱਡਾ ਰੋੜੀ ਵਾਲੇ ਸਥਾਨ ਤੇ ਇੱਕ ਅੱਧ ਸੜੀ ਲਾਸ਼ ਪੁਲਿਸ ਨੂੰ ਬਰਾਮਦ ਹੋਈ ਆ। ਤਾਂ ਉਹ ਪਛਾਣੀ ਨਹੀਂ ਜਾਂਦੀ ਸੀਗੀ ਕਿ ਇੱਥੇ ਹੱਡਾ ਰੋਡ 'ਚ ਮੁਸ਼ਕ ਬਹੁਤ ਆਉਂਦਾ। ਮੈਂ ਕੈਮਰਾਮੈਨ ਜ਼ੂਮ ਕਰ ਦਿਖਾ ਲਓ ਜੀ ਕਿੱਥੇ ਲਾਸ਼ ਪਈ ਸੀ। ਉਹ ਚਿੱਟਾ ਜਿਹਾ ਜਿਹੜਾ ਪਿਆ ਵਾ ਨਾ, ਉਹ ਸਾਹਮਣੇ ਆ ਚਿੱਟਾ ਜਿਹਾ ਪਾਊਡਰ ਜਿਹਾ ਤੁਹਾਨੂੰ ਦਿਖਦਾ ਵਾ, ਉੱਥੇ ਪਈ ਸੀ। ਪੁਲਿਸ ਨੇ ਚੱਕ ਲਾਸ਼ ਨੂੰ ਬਰਾਮਦ ਕਰਕੇ ਤੇ ਪਛਾਣ ਦੇ ਲਈ ਗੜ੍ਹਸ਼ੰਕਰ ਸਿਵਲ ਹਸਪਤਾਲ ਕੱਲ੍ਹ 17 ਤਰੀਕ ਤੇ ਅੱਜ 18 ਦੀ ਰਾਤ ਨੂੰ ਉੱਥੇ ਸਿਵਲ ਹਸਪਤਾਲ ਦੇ ਵਿੱਚ ਜਮ੍ਹਾਂ ਕਰਾ ਦਿੱਤੀ ਆ। ਜੇ ਕਿਸੇ ਦਾ ਕੋਈ ਬੰਦਾ ਗੁੰਮ ਹੋਇਆ ਹੋਵੇ, ਉਹ ਸਿਵਲ ਹਸਪਤਾਲ ਜਾ ਕੇ ਆਪਣੇ ਬੰਦੇ ਦੀ ਕਿਸੇ ਦੀ ਪਛਾਣ ਕਰ ਸਕਦੇ ਆ। ਲਾਸ਼ ਇੰਨੀ ਸੜੀ ਹੋਈ ਸੀ ਕਿ ਉਮਰ ਦਾ ਵੀ ਅੰਦਾਜ਼ਾ ਨਹੀਂ ਲਾ ਸਕਦਾ, ਜਵਾਨ ਹੀ ਲੱਗਦਾ ਵਾ ਦੇਖਣ ਨੂੰ ਤਾਂ ਜਵਾਨ ਲੱਗਦਾ, ਪਰ ਉਮਰ ਦਾ ਅੰਦਾਜ਼ਾ ਨਹੀਂ ਲਗਾਇਆ ਜਾ ਸਕਦਾ ਕਿਉਂਕਿ ਫੇਸ ਜਿਹੜਾ ਸੜ ਚੁੱਕਾ ਸਾ, ਉਹ ਪਤਾ ਨਹੀਂ ਲੱਗ ਰਿਹਾ। ਜੇ ਕਿਸੇ ਦਾ ਬੰਦਾ ਕੋਈ ਗੁੰਮ ਹੋਇਆ ਹੋਵੇ ਘਰੋਂ, ਤਾਂ ਉਹ ਜਾ ਕੇ ਸਿਵਲ ਹਸਪਤਾਲ 'ਚੋਂ ਲਾਸ਼ ਦੀ ਆਪਣੀ ਦੀ ਇਹ ਪਛਾਣ ਕਰ ਸਕਦਾ। ਇਹ ਜਿਹੜੇ ਲਾਸ਼ ਦੇ ਫੋਟੋ ਆ, ਉਹ ਨਾਲ ਅਟੈਚ ਵਾ, ਉਹ ਫੋਟੋ ਤੋਂ ਵੀ ਤੁਸੀਂ ਪਛਾਣ ਸਕਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।